ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਪਤਨੀ ਨੇ ਸਾਰੇ ਪੁਲਿਸ ਦੇ ਗੁੰਡੇ ਨੰਗੇ ਕਰ ਦਿੱਤੇ ਨੇ। ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਪੂਰੀ ਵੀਡੀਓ, ਯਾਨੀ ਉਹਨਾਂ ਨੇ ਜਨਤਕ ਕਰ ਦਿੱਤੀ ਹੈ, ਇਹਦਾ ਮਤਲਬ ਕਾਰਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਸੀ ਕਿ 3 ਵਜੇ ਤੱਕ ਉਡੀਕਾਂਗੇ ਤੇ ਜੇਕਰ ਕੋਈ ਕਾਰਵਾਈ ਕਰਦੇ ਆ ਤਾਂ ਠੀਕ ਹੈ, ਪਰ ਨਹੀਂ ਅਸੀਂ ਇਹਦਾ ਵੀਡੀਓ ਜਨਤਕ ਕਰਾਂਗੇ। ਪਰ ਉਹੀ ਵੀਡੀਓ ਮੈਂ ਪਹਿਲਾਂ ਤੁਹਾਨੂੰ ਦਿਖਾਊਂਗਾ, ਬਾਅਦ ਦੇ ਵਿੱਚ ਜਿਹੜੀ ਅਪਡੇਟ ਸਾਂਝੀ ਕਰਨੀ ਹੈ। ਆਰਮੀ ਦਾ ਰੁਤਬਾ ਹੁਣ ਪੁਲਿਸ ਦੇਖ ਚੁੱਕੀ ਹੈ, ਕਿਉਂਕਿ ਇਸ ਤੋਂ ਬਾਅਦ ਦਾ ਜਿਹੜਾ ਐਕਸ਼ਨ ਹੋਣ ਜਾ ਰਿਹਾ ਉਹ ਬਹੁਤ ਹੀ ਵੱਡਾ ਹੈ। ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪੰਜਾਬ ਦੀ ਉਸੇ ਪੁਲਿਸ ਨੂੰ ਬੰਨ੍ਹਣ ਜਾ ਰਹੀ ਆਰਮੀ, ਇਹ ਵੀ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ। ਪਹਿਲਾਂ ਆਹ ਵੀਡੀਓ ਦੇਖ ਲਓ, ਜਿਹੜਾ ਉਹਦੀ ਘਰਵਾਲੀ ਤੋਂ ਪੰਜਾਬ ਦੇ ਉਹ ਗੁੰਡੇ ਪੁਲਿਸ ਦੇ ਮਾਫੀ ਕਿਵੇਂ ਮੰਗ ਰਹੇ ਆ, ਦੇਖੋ।
ਚੋਟ ਤੂੰ ਆਪਣਾ ਸਿਰ ਫੋੜੇਗਾ? ਅੱਛਾ, ਏਦਾਂ ਕਰਦੇ ਹਾਂ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਹੈ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੈਂਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ 12 ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਰਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ ਤੂੰ ਆਪਣਾ ਸਿਰ ਫੋੜੇਗਾ? ਅੱਛਾ, ਏਦਾਂ ਕਰਦੇ ਹਾਂ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਹੈ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੈਂਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ 12 ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ 12 ਦੇ 12 ਬੰਦੇ ਮੇਰੇ ਕੋਲੋਂ ਹੱਥ ਜੋੜਨ, ਕੰਨ ਫੜਨ ਤੇ ਨਹੀਂ, ਤੂੰ ਅਮਰ, get into side. ਪਹਿਲੇ ਮੈਨੂੰ ਗੋਪਾ ਰਾਏ ਕਿੱਥੇ ਹੈ, ਜਿਹੜਾ ਦੂਸਰਾ ਜਿਸਨੇ ਮੇਰੇ ਬੇਟੇ ਨੂੰ ਮਾਰ, ਕਿੱਥੇ ਹੋ? ਕਿੱਥੇ ਹੈ ਉਹ? ਕਿੱਥੇ ਹੈ? ਕਿੱਥੇ ਹੈ?
ਹਾਂ, ਕਰ ਲੈ ਗੱਲ।
ਹਾਂ, ਗੱਲ ਕਰਾ ਕਰੀ ਨਾ। ਹਾਂ, ਇਹ ਤੇ ਰਾਣੀ ਤੂੰ ਮਾਰਿਆ, ਹਰਜਿੰਦਰ ਨੇ ਮਾਰਿਆ, ਤੂੰ ਮਾਰਿਆ, ਕਿਸਨੇ ਮਾਰਿਆ ਮੇਰੇ ਬੇਟੇ ਨੂੰ? ਪਹਿਲੇ ਕਿਸਨੇ ਮੇਰੇ ਹਸਬੈਂਡ ਨੂੰ ਹੱਥ ਮਾਰਿਆ, ਦੱਸੋ।
ਸੌਰੀ ਭੈਣ ਜੀ।
ਮੈਂ ਸੌਰੀ ਨਹੀਂ, ਮੈਂ ਜਿਹੜੀ ਗੱਲ ਪੁੱਛ ਰਹੀ ਹਾਂ, ਮੇਰੇ ਹਸਬੈਂਡ ਨੂੰ ਪਹਿਲੇ ਬਾਕਸ ਕਿਸਨੇ ਮਾਰਿਆ? ਤੂੰ ਸੀਗਾ, ਕਿਸਨੇ ਮਾਰਿਆ ਮੇਰੇ ਹਸਬੈਂਡ ਨੂੰ?
ਸੌਰੀ ਭੈਣ ਜੀ, ਸੌਰੀ।
ਤੇਰਾ ਨਾਮ ਕੀ ਹੈ?
ਸੌਰੀ ਭੈਣ ਜੀ।
ਤੇਰਾ ਨਾਮ ਕੀ ਹੈ?
ਟੋਨੀ ਹੈ।
ਤੂੰ ਮਾਰਿਆ ਪਹਿਲੇ ਮੇਰੇ ਹਸਬੈਂਡ ਨੂੰ? ਕਿਸਨੇ ਮਾਰਿਆ ਸੀ?
ਸੌਰੀ।
ਪਹਿਲੇ ਮੈਨੂੰ ਦੱਸ, ਮੇਰੇ ਹਸਬੈਂਡ ਦੇ ਉੱਪਰ ਹੱਥ ਕਿਸਨੇ ਉਠਾਇਆ ਪਹਿਲੇ?
ਸੌਰੀ।
ਕਿਸਨੇ? ਤਾਂ ਮੈਨੂੰ ਨਹੀਂ ਦੱਸ ਰਿਹਾ ਨਾ। ਨਹੀਂ, ਨਹੀਂ, ਤੇਰਾ ਕੀ ਗੁਨਾਹ ਸੀ? ਤੂੰ ਕੀ ਕੀਤਾ ਸੀ, ਮੈਨੂੰ ਦੱਸ। ਤੂੰ ਤੇ ਮੈਨੂੰ ਕੱਲ, ਮੇਰੇ 3 ਦਿਨ ਦਾ ਤੂੰ ਤੇ ਕੰਪਰੋਮਾਈਜ਼ ਨਹੀਂ ਮਿਲ ਰਿਹਾ ਸੀ। ਉਹ ਤੇ ਕੱਲ ਮੇਰੇ ਬੇਟੇ ਨੇ ਤੈਨੂੰ ਪਹਿਚਾਨਿਆ ਕਿ "Mama, you are meeting the person who was beating me." ਤੂੰ ਡੰਡਾ ਲੈ ਕੇ ਮੇਰੇ ਬੇਟੇ ਨੂੰ ਮਾਰਿਆ ਤੂੰ।
ਭੈਣ ਜੀ, ਮੈਂ ਛੁਡਾਇਆ ਵੀ ਬਹੁਤ ਆ, ਪਰ ਨਹੀਂ, ਉਹ ਤੋਂ ਹਾਲਾਤਾਂ ਨੇ ਹੋ ਗਿਆ।
You don't talk. I'm not ginger for you. Fucking, you have forgotten that I'm your sister. Get into one side. Boparai, ਤੂੰ ਮੇਰੇ ਬੇਟੇ ਨੂੰ ਕੀ ਕਿਹਾ ਸੀ? ਨੱਠ ਹੋਏਗਾ, ਨੱਠ ਨੂੰ ਵੀ ਦੇਖ ਲਾਂਗੇ। ਤੂੰ ਕਿਹਾ ਨੱਠ ਹੋਏਗਾ, ਨੱਠ ਨੂੰ, ਭੈਣ ਚੋਦ, ਨੱਠ ਨੂੰ ਵੀ ਦੇਖ ਲਾਂਗੇ। ਤੂੰ ਕਿਹਾ ਸੀ, ਕਿਸਨੇ ਕਿਹਾ ਸੀ ਇਹ ਗੱਲ? ਨੱਠ ਨੂੰ ਵੀ ਦੇਖ ਲਾਂਗੇ? ਜਦੋਂ ਮੇਰੇ ਬੇਟੇ ਨੇ ਕਿਹਾ ਸੀ।
ਸੌਰੀ ਭੈਣ ਜੀ, ਸੌਰੀ ਜੇ।
ਸੌਰੀ ਤਾਂ ਤੁਸੀਂ ਚਾਰੋਂ ਖੜੇ ਹੋ ਜਾਓ ਰਾਜਿੰਦਰ ਢਾਬਾ ਦੇ ਬਾਹਰ। ਉੱਥੇ ਆ ਕੇ ਮੇਰਾ ਹਸਬੰਡ ਤੁਹਾਨੂੰ ਚਾਂਡਾ ਮਾਰੇਗਾ, ਉਹ ਤੁਹਾਨੂੰ ਐਕਸੈਪਟੇਬਲ ਹੈ? ਮੇਰੇ husband, I don't even say ਮੇਰਾ ਬੇਟਾ, ਮੇਰੇ ਹਸਬੰਡ ਨੂੰ ਤੁਸੀਂ ਮਾਰਿਆ ਹੈ। My husband will slap four of you in Rajindra Dhaba. And then I will, ਅਗਰ ਉੱਥੇ ਤੁਸੀਂ ਚੰਡ ਖਾਣ ਨੂੰ ਤਿਆਰ ਹੋ ਤੇ ਮੈਂ ਤੁਹਾਨੂੰ ਮਾਫ ਕਰਨ ਨੂੰ ਤਿਆਰ ਹਾਂ।
ਭੈਣ ਜੀ, ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ ਜੀ, ਕਰਦੇ ਆ ਜੀ, ਜੋ ਮਰਜ਼ੀ ਕਰ ਲਓ ਭੈਣ।
ਹੁਣ ਤੁਸੀਂ ਉੱਥੇ ਖੜੇ ਹੋ ਜਾਓ ਰਾਜਿੰਦਰ ਢਾਬਾ ਦੇ ਬਾਹਰ, ਚਾਰਾਂ ਨੂੰ ਮੇਰਾ ਹਸਬੰਡ ਆ ਕੇ ਚਾਰਾਂ ਨੂੰ ਲੱਤਾਂ ਨਾਲ ਥੱਪੜ ਮਾਰੇਗਾ ਔਰ ਚੰਡ ਮਾਰੇਗਾ।
ਤੁਸੀਂ ਕਹੋ ਕਿ ਅਸੀਂ ਤਿਆਰ ਹਾਂ ਜੀ, ਜੋ ਤੁਸੀਂ ਕਹਿੰਦੇ ਹੋ ਅਸੀਂ ਰੈਡੀ।
ਤੁਸੀਂ ਰੈਡੀ? ਨਹੀਂ, ਨਹੀਂ, ਤੇ ਕਿਉਂ ਤੁਸੀਂ ਗੁੰਡੇ ਹੋ ਪੰਜਾਬ ਦੇ?
ਭੈਣ ਜੀ, ਨਹੀਂ ਪਤਾ ਸੀ ਵੀ ਇਹ ਆਫੀਸਰ ਨੇ, ਨਹੀਂ ਪਤਾ।
ਨਹੀਂ, ਨਹੀਂ, ਅੱਛਾ, ਮੇਰੀ ਗੱਲ ਸੁਣੋ, ਅਗਰ ਆਫੀਸਰ ਨਹੀਂ ਹੈ, ਮੈਨੂੰ ਇੱਕੋ ਗੱਲ ਦੱਸ, ਅਮਰ, you keep quiet, ਮੈਨੂੰ ਇੱਕੋ ਗੱਲ ਦੱਸੋ, ਅਗਰ ਬੰਦਾ ਆਫੀਸਰ ਨਹੀਂ ਹੈ ਤੇ ਮਤਲਬ ਤੁਸੀਂ ਉਹਨਾਂ ਨੂੰ ਕੁੱਟੋਗੇ? ਤੁਸੀਂ ਗੁੰਡੇ ਹੋ?
ਸੌਰੀ ਭੈਣ ਜੀ, ਸੌਰੀ।
ਸੌਰੀ ਨਹੀਂ, ਐਦਾਂ ਹੈ।
ਤਾਂ ਦੇਖ ਲਿਆ, ਪੰਜਾਬ ਦੀ ਗੁੰਡਾਗਰਦੀ ਦਾ ਪਹਿਲਾ ਨਮੂਨਾ ਤੁਹਾਡੇ ਸਾਹਮਣੇ ਆ, ਪਰ ਜਿਹੜਾ ਹੁਣ ਹੋਣ ਜਾ ਰਿਹਾ, ਇਸ ਤੋਂ ਵੀ ਵੱਡਾ ਹੋਣ ਜਾ ਰਿਹਾ। ਯਾਨੀ ਪੰਜਾਬ ਦੀ ਪੁਲਿਸ ਇਹ ਕਹਿ ਰਹੀ ਸੀ ਉਹਦੀ ਘਰਵਾਲੀ ਨੂੰ ਕਿ ਸਾਨੂੰ ਪਤਾ ਨਹੀਂ ਸੀ ਵੀ ਉਹ ਆਫੀਸਰ ਹੈ। ਅੱਗੋਂ ਕੀ ਕਿਹਾ ਉਹਨੇ? ਬਿਲਕੁਲ ਸਹੀ ਕਿਹਾ ਉਹਦੀ ਘਰਵਾਲੀ ਨੇ, ਕਰਨਲ ਸਾਹਿਬ ਦੀ ਘਰਵਾਲੀ ਨੇ ਬਿਲਕੁਲ ਸਹੀ ਕਿਹਾ ਕਿ ਜੇਕਰ ਉਹ ਆਫੀਸਰ ਨਹੀਂ ਹੁੰਦੇ ਤਾਂ ਫੇਰ ਇਹਦਾ ਮਤਲਬ ਇਹ ਸੀ ਕਿ ਤੁਸੀਂ ਕਿਸੇ ਨੂੰ ਵੀ ਮਰਜ਼ੀ ਕੁੱਟੋਗੇ। ਤਾਂ ਇੱਥੇ ਸਮਝ ਆਉਂਦੀ ਹੈ ਪੰਜਾਬ ਦੀ ਪੁਲਿਸ ਦੀ ਬੇਲਗਾਮੀ, ਯਾਨੀ ਸਾਡੀ ਸਰਕਾਰ ਹੈ ਜਿਹੜੀ, ਪੰਜਾਬ ਦਾ ਮੁੱਖ ਮੰਤਰੀ ਪੂਰਾ ਦੋਸ਼ੀ ਹੈ ਇਹਦੇ ਵਿੱਚ, ਬਰਾਬਰ ਦਾ ਦੋਸ਼ੀ ਹੈ ਪੰਜਾਬ ਦਾ ਮੁੱਖ ਮੰਤਰੀ, ਕਿਉਂਕਿ ਉਹਨਾਂ ਨੇ ਖੁੱਲ੍ਹੀ ਛੂਟ ਦਿੱਤੀ ਹੈ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ ਔਰ ਦੂਜੇ ਪਾਸੇ ਜਿਹੜੇ ਕਿ ਫੌਜੀਆਂ ਨੂੰ ਵੀ ਕੁੱਟਿਆ ਜਾ ਰਿਹਾ। ਤਾਂ ਜਿਹੜੀ ਹੁਣ ਅਗਲੀ ਅਪਡੇਟ ਹੈ, ਇਸ ਤੋਂ ਵੀ ਡਰਾ ਦੇਣ ਵਾਲੀ ਆ ਪੰਜਾਬ ਦੀ ਪੁਲਿਸ ਪ੍ਰਤੀ। ਕਿਉਂ? ਕਿਉਂਕਿ ਆਰਮੀ ਦੇ ਬਹੁਤ ਵੱਡੇ ਵੱਡੇ ਆਫੀਸਰ, ਮੈਂ ਤੁਹਾਨੂੰ ਕੀ ਕਿਹਾ ਸੀ ਕਿ ਇੱਕ ਅੱਧਾ ਦਿਨ ਟੱਪੂ ਅਤੇ ਬਹੁਤ ਵੱਡਾ ਐਕਸ਼ਨ ਹੋਣ ਵਾਲਾ ਹੈ, ਕਿਉਂਕਿ ਉਹਨਾਂ ਦੀ ਘਰਵਾਲੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇਕਰ 3 ਵਜੇ ਤੱਕ ਅੱਜ ਕਾਰਵਾਈ ਹੁੰਦੀ ਅੱਜ ਦੀ ਡੇਟ ਦੇ ਵਿੱਚ ਤਾਂ ਠੀਕ ਆ, ਨਹੀਂ ਤਾਂ ਫਿਰ ਇਹਨਾਂ ਦੀ ਵੀਡੀਓ ਮੈਂ ਜਨਤਕ ਕਰੂੰਗੀ, ਜਿਹੜੀ ਕਿ ਮੇਰੇ ਤੋਂ ਮਾਫੀ ਮੰਗ ਰਹੇ ਸੀ। ਉਹ ਵਾਕਈ ਸੱਚੇ ਨੇ, ਇਹ ਮੰਗ ਵੀ ਰਹੇ ਸੀ। ਆ ਵੀਡੀਓ ਕਾਲ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਕੀਤੀ ਇੱਕ ਦੂਜੇ ਫੋਨ ਦੇ ਨਾਲ। ਤਾਂ ਹੁਣ ਇੱਥੇ ਇੱਕ ਪੰਜਾਬ ਦੀ ਪੁਲਿਸ ਦਾ ਰਵੱਈਆ ਤੁਸੀਂ ਵੇਖੋ ਪੰਜਾਬੀਓ, ਇਹ ਅਸਲ ਦੇ ਵਿੱਚ ਇਹਨਾਂ ਦੇ ਨਤੀਜੇ ਕਿ ਅਸੀਂ ਜੇਕਰ ਕੋਈ ਪੁਲਿਸ ਵਾਲਾ ਜਾਂ ਕੋਈ ਅਫਸਰ ਨਾ ਹੋਵੇ ਤਾਂ ਅਸੀਂ ਉਸ ਤੋਂ ਬਾਅਦ ਦੂਜੇ ਵਿਅਕਤੀਆਂ ਨੂੰ ਤਾਂ ਫਿਰ ਆਮ ਲੋਕਾਂ ਨੂੰ ਤੁਹਾਨੂੰ ਪਤਾ ਹੀ ਹੈ, ਮਾਰਨ ਲੱਗ ਜਾਂਦੀ ਹੈ ਪੁਲਿਸ, ਜਿਵੇਂ ਕਿ ਐਨਕਾਊਂਟਰ ਕਰ ਰਹੀ ਹੈ। ਔਰ ਹੁਣ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਦੀ ਪੁਲਿਸ ਦੇ ਨਾਲ ਟੱਕਰ ਸਿੱਧੀ ਆਰਮੀ ਦੀ ਲੱਗੀ। ਮੈਂ ਹੁਣ ਵੀ ਕਹਿਣਾ, ਪੰਜਾਬ ਦੇ ਵਿੱਚ ਕੁਝ ਵੱਡਾ ਹੋਣ ਵਾਲਾ ਹੈ। ਕਿਉਂ? ਕਿਉਂਕਿ ਆਰਮੀ ਨੇ ਬੇਹੱਦ ਜ਼ਿਆਦਾ ਇੱਕ ਐਸੀ ਗੰਭੀਰਤਾ ਦੇ ਨਾਲ ਇਸ ਗੱਲ ਨੂੰ ਚੱਕਿਆ ਕਿ ਹੁਣ ਇਹ ਪੁਲਿਸ ਵਾਲੇ, ਇਹਨਾਂ ਦਾ ਬਚਣਾ ਨਾਮੁਸ਼ਕਿਲ ਹੈ, ਇਹਨਾਂ ਦਾ ਬਚਣਾ ਬੜਾ ਹੀ ਮੁਸ਼ਕਿਲ ਹੈ, ਕਿਉਂਕਿ ਜਿਹੜਾ ਨਾਨਕ ਐਸਐਸਪੀ ਹੈ, ਉਸ ਬੰਦੇ ਨੇ ਇਹਨਾਂ ਦੇ ਉੱਤੇ ਕਾਰਵਾਈ ਕਰਨ ਤੋਂ ਇਨਕਾਰ ਕੀਤਾ ਹੈ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਹੁਣ ਵੱਡੇ ਪੱਧਰ ਤੇ ਆਰਮੀ ਐਕਸ਼ਨ ਲੈਣ ਜਾ ਰਹੀ ਹੈ। ਇਹੀ ਪੰਜਾਬ ਦੇ ਪੁਲਿਸ ਅਫਸਰ ਤੁਹਾਨੂੰ ਕੱਲ੍ਹ ਨੂੰ ਉਹਨਾਂ ਦੀ ਗਿਰਫਤ ਦੇ ਵਿੱਚ ਨਜ਼ਰ ਨਾ ਆਏ ਤਾਂ ਤੁਸੀਂ ਮੈਨੂੰ ਕਹਿ ਦਿਓ। ਕਿਉਂ?
ਕਿਉਂਕਿ ਪੰਜਾਬ ਦੀ ਪੁਲਿਸ ਨੂੰ ਹੁਣ ਆਰਮੀ ਚੱਕਣ ਜਾ ਰਹੀ ਹੈ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਗੁੰਡਿਆਂ ਨੇ ਇਹ ਸਾਡਾ ਜਿਹੜਾ ਕਿ ਕਰਨਲ ਕੁੱਟਿਆ। ਕਿਉਂਕਿ ਅਸੀਂ ਸਾਡਾ ਕਿਉਂ ਕਹਿੰਦੇ ਆ, ਦੇਸ਼ ਪ੍ਰਤੀ ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ, ਇਹਨਾਂ ਦੇ ਪਰਿਵਾਰ ਦਾ ਯੋਗਦਾਨ ਹੈ। ਪੂਰੇ ਪੰਜਾਬ ਦੇ ਵਿੱਚ ਇਹ ਗੱਲ ਫੈਲ ਚੁੱਕੀ ਹੈ। ਔਰ ਦੂਜਾ ਨੰਬਰ, ਆਰਮੀ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕਾਂ ਦਾ ਕੀ ਹਿੱਤ ਹੈ, ਉਹ ਤੁਸੀਂ ਜਾਣਦੇ ਹੋ ਸਾਰੇ। ਔਰ ਦੂਸਰੇ ਪਾਸੇ ਗੱਲ ਇਹ ਆ ਜਾਂਦੀ ਵੀ ਪੰਜਾਬ ਦਾ ਜਿਹੜਾ ਰਵੱਈਆ ਪੁਲਿਸ ਦਾ, ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਕਿਸ ਕਦਰ ਨਫ਼ਰਤ ਭਰੀ ਹੈ। ਪੰਜਾਬ ਦੀ ਪੁਲਿਸ ਪ੍ਰਤੀ ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਹੈ, ਕਿਉਂਕਿ ਅਕਸਰ ਤੁਸੀਂ ਵੇਖਿਆ Punjab police ਗਾਲਾਂ ਕੱਢਦੀ ਹੈ, ਦਾਰੂਆਂ ਪੀਂਦੀ ਹੈ, ਬਾਜ਼ਾਰਾਂ ਦੇ ਵਿੱਚ ਤੁਰੇ ਜਾਂਦੇ ਤੋਂ ਪੈਸੇ ਵੀ ਵਸੂਲਦੀ ਹੈ। ਉਹਨਾਂ ਨੇ ਆਪ ਹੀ ਕਿਹਾ, ਇੱਕ ਗੱਲ ਤੁਸੀਂ ਗੌਰ ਨਾਲ ਸਮਝੋ ਕਿ ਸਾਨੂੰ ਤਾਂ ਇਹਦਾ ਪਤਾ ਨਹੀਂ ਸੀ ਕਿ ਇਹ ਅਫਸਰ ਹੈ। ਜੇਕਰ ਅਫਸਰ ਨਾ ਹੁੰਦਾ ਤੇ ਫਿਰ ਉਹਦਾ ਹਾਲ ਕੀ ਹੋਣਾ ਸੀ? ਹੋ ਸਕਦਾ ਉਹਦਾ ਐਨਕਾਊਂਟਰ ਕਰ ਦਿੰਦੇ, ਕਿਉਂਕਿ ਉਹ ਤਾਂ ਅਫਸਰ ਹੁੰਦੇ ਵੀ ਉਹਨੂੰ ਕਹਿ ਰਹੇ ਸੀ, ਉਹਦੇ ਬੇਟੇ ਨੂੰ ਗਾਲਾਂ ਕੱਢ ਰਹੇ ਸੀ ਕਿ ਭਾਈ ਜੇਕਰ ਤੁਸੀਂ ਜ਼ਿਆਦਾ ਤੜੀ ਫੜੀ ਕਰੋਗੇ ਤਾਂ ਤੁਹਾਡਾ ਵੀ ਐਨਕਾਊਂਟਰ ਕਰਾਂਗੇ, ਕਿਉਂਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ। ਦਰਅਸਲ ਜਿਹੜਾ ਇਹਨਾਂ ਦੇ ਐਨਕਾਊਂਟਰ ਕਰਨ ਵਾਲਾ ਨਸ਼ਾ ਹੈ, ਉਹ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ ਕਿ ਇਹਨਾਂ ਦਾ ਨਸ਼ਾ ਲਹਿੰਦਾ ਜਾ ਰਿਹਾ। ਤੇ ਹੁਣ ਜਿਹੜੀ ਪੰਜਾਬ ਦੀ ਪੁਲਿਸ ਨੂੰ ਇਹ ਬੰਨਣ ਜਾ ਰਹੀ ਹੈ ਆਰਮੀ, ਕਿਉਂਕਿ ਸਬਕ ਸਿਖਾਉਣਾ ਉਹਨਾਂ ਲੋਕਾਂ ਨੂੰ ਜ਼ਰੂਰੀ ਹੈ ਜਿਹੜੇ ਇਹੋ ਜਿਹੇ ਗੁੰਡੇ ਨੇ। ਇਹ ਗੁੰਡੇ ਕਿਹਦੇ ਨੇ? ਸਿੱਧੇ ਸੀਐਮ ਮਾਨ ਦੇ। ਔਰ ਜ਼ਿਆਦਾਤਰ ਮੈਂ ਕਹਿਣਾ ਹੁੰਦਾ ਵੀ ਜਿਵੇਂ ਪੰਜਾਬ ਦੀ ਪੁਲਿਸ ਵਿੱਚ ਬਹੁਤ ਸਾਰੀ ਚੰਗੀ ਵੀ ਹੈ, ਜਿਹੜੇ ਕਿ ਇੰਨੇ ਨਾਮ ਕਮਾਉਂਦੇ ਨੇ, ਗਰੀਬਾਂ ਦੀ ਸਹਾਇਤਾ ਕਰਦੇ ਨੇ, ਉਹ ਕਿਸੇ ਤੇ ਵੀ ਜ਼ੁਲਮ ਨਹੀਂ ਕਰਦੇ। ਬਹੁਤ ਸਾਰੇ ਪੁਲਿਸ ਅਫਸਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਲੂਟ ਕਰਦੀ ਹੈ ਦੁਨੀਆ, ਪਰ ਇਹੋ ਜਿਹੇ ਜਿਹੜੇ ਗੁੰਡੇ ਨੇ, ਇਹ ਗੁੰਡਿਆਂ ਨੂੰ ਲੋਕ ਗਾਲਾਂ ਕੱਢਦੇ ਨੇ ਤੇ ਲੋਕ ਇਹਨਾਂ ਨੂੰ ਨਿਖਿੱਧੇ ਨਿਕੰਮੇ ਕਹਿੰਦੇ ਨੇ। ਜਿਹੜੀ ਕਿ ਆਉਣ ਵਾਲੀ ਖਬਰ ਹੈ ਉਹ ਬੜੀ ਹੀ ਧਮਾਕੇਦਾਰ ਹੋਣੀ ਹੈ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।